ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਮਨਪ੍ਰੀਤ ਸਿੰਘ।
ਤੇ ਕੀ ਆਪਣਾ ਕਾਰੋਬਾਰ ਹੈ ਤੇ ਕੀ ਗੱਲਬਾਤ ਹੋਈ ਹੈ ਉਦੋਂ ਜਿਹੜੀ ਭਿੱਖੀਵਿੰਡ ਹੋਈ, ਕੀ ਗੱਲਬਾਤ ਹੋਈ?
ਇਹ ਸੱਤ ਤਰੀਕ ਨੂੰ ਭਿੱਖੀਵਿੰਡ ਜਿਹੜੇ ਗੋਦਾਮ ਆ, ਪਨਗਰੇਨ ਦੇ ਗੋਦਾਮ ਆ ਚੇਲਾ ਰੋਡ ਤੇ, ਸਾਡੇ ਕੋਲ ਪਨਗਰੇਨ ਮਹਿਕਮੇ ਨੇ ਸਾਨੂੰ ਠੇਕਾ ਦਿੱਤਾ ਲੋਡਿੰਗ ਅਨਲੋਡਿੰਗ ਦਾ ਭਿੱਖੀਵਿੰਡ ਸੈਂਟਰ ਦਾ, ਜਿਹਦੀ ਅਲਾਟਮੈਂਟ ਲੈਟਰ ਜਿਹੜੀ ਆ ਉਹ ਸਾਡੇ ਕੋਲ ਆ।
ਹਾਂਜੀ, ਹੂੰ
ਅਲਾਟਮੈਂਟ ਲੈਟਰ ਮਿਲਣ ਉਪਰੰਤ ਜਦੋਂ ਮਹਿਕਮੇ ਨੇ ਸਾਨੂੰ ਦ- ਕਿਹਾ ਵੀ ਕੰਮ ਆਪਾਂ ਸ਼ੁਰੂ ਕਰਨਾ ਉੱਥੋਂ ਉੱਥੇ,
ਹੂੰ
ਉਹ ਉਸ ਉਪਰੰਤ ਅਸੀਂ ਆਪਣੀ ਜਿਹੜੀ ਲੇਬਰ ਆ, ਪ੍ਰਾਈਵੇਟ ਲੇਬਰ ਜਿਹੜੀ ਸਾਡੀਆਂ ਆਪਣੀਆਂ ਲੇਬਰਾਂ ਵਾ, ਅਸੀਂ ਉਹਨਾਂ ਨੂੰ ਲਿਜਾ ਕੇ ਉੱਥੇ ਵੀ ਕੰਮ ਆਪਦਾ ਜਿਹੜਾ ਸ਼ੁਰੂ ਕੀਤਾ। ਉੱਥੇ
ਅੱਛਾ।
ਇੰਸਪੈਕਟਰ ਸਾਹਿਬ ਦੀ ਵੀ ਹਾਜ਼ਰੀ ਸੀਗੀ, ਉਹਨਾਂ ਦੀ ਹਾਜ਼ਰੀ ਵਿੱਚ ਅਸੀਂ ਜਿਹੜਾ ਉੱਥੇ ਕੰਮ ਆਪਦਾ ਸ਼ੁਰੂ ਕੀਤਾ। ਹੱਲੇ ਕਰੀਬ ਜਿਹੜਾ ਸੌ ਡੇਢ ਸੌ ਬੋਰੀ ਹੀ ਲੱਦੀ ਸੀ ਸਾਡੀ ਲੇਬਰ ਨੇ ਟਰੱਕ ਦੇ ਉੱਤੇ। ਇੱਕ ਜਿਹੜੇ ਪਹਿਲਾਂ ਤੋਂ ਹੀ ਉੱਥੇ ਮੌਜੂਦ ਠੇਕੇਦਾਰ ਸੀ ਦੋ ਹਜ਼ਾਰ ਤੇਈ ਚੌਵੀ ਸਾਲ ਦੇ ਵਿੱਚ ਜਿਨ੍ਹਾਂ ਦੇ ਕੋਲ ਠੇਕਾ ਸੀ, ਉਹਨਾਂ ਠੇਕੇਦਾਰਾਂ ਵੱਲੋਂ ਨਾਲ ਕੁਝ ਆਪਣੇ ਗੁੰਡੇ ਲਿਆਣ ਕੇ ਤੇ ਸਾਡੀ ਲੇਬਰ ਦੇ ਉੱਤੇ ਜਿਹੜਾ ਉਹ ਆ ਕੇ ਤੇ ਹਮਲਾ ਕਰਤਾ। ਹਮਲਾ ਕਰਨ ਦੇ ਨਾਲ ਵੀ ਸਾਡੇ ਜਿਹੜੇ ਲੇਬਰ ਸੀ, ਲੇਬਰ ਦੇ ਕਾਫੀ ਸੱਟਾਂ ਲੱਗੀਆਂ ਵੀ ਤੇਜ਼ ਧਾਰ ਹਥਿਆਰਾਂ ਦੇ ਨਾਲ ਜਿਹੜੀਆਂ ਇਹਨਾਂ ਨੇ ਉਹਨਾਂ ਨੂੰ ਸੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਨਹੀਂ, ਇਹ ਵੀ ਚਲੋ ਸਾਡੇ ਮਹਿਕਮੇ ਦੇ ਵਿੱਚ ਮਾਣ ਦੀ ਗੱਲ ਹੁੰਦੀ ਆ ਵੀ ਸਜ਼ਾ ਕਰਾਈ ਹੋਵੇ, ਜਿੰਨੀ ਸਜ਼ਾਦਾਰ ਵੱਧ ਹੋਵੇ। ਹਾਂਜੀ, ਤੇ ਉਹ ਆ ਵੀ ਤੁਸੀਂ ਸਜ਼ਾ ਕਰਾਓਗੇ?
ਕੀ ਨਾਂ ਕੀ ਹੈ ਉਹ ਠੇਕੇਦਾਰ?
ਨਹੀਂ ਨਹੀਂ, ਪਤਾ ਜੇ ਜਾਣਦੇ ਆ ਸਾਰੇ ਮੈਨੂੰ।
ਠੇਕੇਦਾਰ ਇੱਕ ਕੁਲਵਿੰਦਰ ਸਿੰਘ ਹੈ, ਹਰਜੀਤ ਸਿੰਘ ਆ ਜਿਹੜਾ
ਹਾਂਜੀ।
ਹਾਂ,
ਪ੍ਰਧਾਨ ਆ ਉਹਨਾਂ ਦਾ ਡਬਲਯੂ ਐਮ ਸੀ ਭਿੱਖੀਵਿੰਡ ਦਾ, ਇੱਕ ਬਲਵਿੰਦਰ ਸਿੰਘ ਆ ਤੇ ਨਾਲ ਸਰਜ ਸਿੰਘ ਆ।
ਇੱਥੇ ਹੁਣ ਮੈਂ ਮੇਰਾ
ਇਹ ਸਾਰਿਆਂ ਨੇ ਆ ਕੇ ਜਿਹੜਾ ਵੀ ਨਾਲ ਕਾਫੀ ਬੰਦੇ, ਤੀਹ ਪੈਂਤੀ ਬੰਦੇ ਲਿਆਣ ਕੇ ਇਹਨਾਂ ਨੇ ਨਾਲ ਅਣਪਛਾਤੇ ਤੇ ਲਿਆ ਕੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਦਾਤਰਾਂ ਨਾਲ, ਕਿਰਪਾਨਾਂ ਨਾਲ, ਡਾਂਗਾਂ ਦੇ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਮੇਰੇ ਜਿਹੜੇ ਲੇਬਰ ਸੀ ਉਹਨਾਂ ਰੌਲਾ ਪਾਇਆ ਵੀ ਮਾਰਤਾ ਮਾਰਤਾ। ਉਸ ਉਪਰੰਤ ਇਹਨਾਂ ਦ- ਜਦੋਂ ਮੈਂ ਫਿਰ ਆਪਦੇ ਲਾਇਸੈਂਸੀ ਰਿਵਾਲਵਰ ਦੇ ਨਾਲ ਹਵਾਈ ਫਾਇਰ ਕੀਤੇ ਤੇ ਫਿਰ ਇਹ ਉੱਥੋਂ ਉਹਨਾਂ ਨੂੰ ਛੱਡ ਕੇ ਕੁਝ ਗੇਟ ਥਾਣੀ, ਕੁਝ ਕੰਧਾਂ ਟੱਪ ਕੇ ਤੇ ਇਹ ਉੱਥੋਂ ਭੱਜ ਗਏ। ਜਿਹੜਾ ਮੇਰਾ ਡਰਾਈਵਰ ਸੀ ਉਹਨੇ ਇਹਨਾਂ ਨੂੰ, ਮੇਰੇ ਬੰਦਿਆਂ ਨੂੰ ਗੱਡੀ ਦੇ ਵਿੱਚ ਪਾ ਕੇ ਤੇ ਉਹਨਾਂ ਨੂੰ ਹਸਪੀਟਲ ਐਡਮਿਟ ਕਰਵਾਇਆ ਜਾ ਕੇ।
ਨਹੀਂ, ਇਹ ਵੀ ਚਲੋ ਸਾਡੇ ਮਹਿਕਮੇ ਦੇ ਵਿੱਚ ਮਾਣ ਦੀ ਗੱਲ ਹੁੰਦੀ ਆ ਵੀ ਸਜ਼ਾ ਕਰਾਈ ਹੋਵੇ, ਜਿੰਨੀ ਸਜ਼ਾਦਾਰ ਵੱਧ ਹੋਵੇ। ਹਾਂਜੀ, ਤੇ ਉਹ ਆ ਵੀ ਤੁਸੀਂ ਸਜ਼ਾ ਕਰਾਓਗੇ? ਨਹੀਂ ਨਹੀਂ, ਪਤਾ ਜੇ ਜਾਣਦੇ ਆ ਸਾਰੇ ਮੈਨੂੰ।
ਇਹ ਜਿਹੜੇ ਠੇਕੇਦਾਰ ਆ, ਇਹ ਕੋਈ ਲੇਬਰ ਨਹੀਂ ਹੈ। ਇਹਨਾਂ ਦੇ ਕੋਲ ਦੋ ਹਜ਼ਾਰ ਤੇਈ ਤੇਈ ਚੌਵੀ ਦੇ ਵਿੱਚ ਵੀ ਠੇਕਾ ਸੀ ਤੇ ਇਸ ਸਾਲ ਵੀ ਇਹਨਾਂ ਵੱਲੋਂ ਦੁਬਾਰਾ ਫੇਰ ਠੇਕਾ ਪਾਇਆ ਗਿਆ।
ਹਾਂ, ਇੱਥੇ ਹੁਣ ਮੈਂ ਮੇਰਾ।
ਮਤਲਬ ਸਰਕਾਰ ਵੱਲੋਂ ਜਿਹੜੇ ਟੈਂਡਰ ਖੁੱਲ੍ਹਦੇ ਆ, ਇਹਨਾਂ ਵੀ ਪਾਏ ਤੇ ਤੁਸੀਂ ਵੀ ਪਾਏ?
ਇਹਨਾਂ ਵੀ ਪਾਏ, ਅਸੀਂ ਵੀ ਪਾਏ, ਹੋਰ ਵੀ ਠੇਕੇਦਾਰਾਂ ਨੇ ਪਾਏ, ਦੋ ਹੋਰ ਠੇਕੇਦਾਰ, ਕੁੱਲ ਚਾਰ ਟੈਂਡਰ ਪਾਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਹੀ ਟੈਂਡਰ ਸਕਸੈਸਫੁਲ ਹੋਇਆ ਸੀ ਜਿਹੜਾ ਸਾਡਾ ਸੀਗਾ। ਇਹਨਾਂ ਦੇ ਟੈਂਡਰ ਕੈਂਸਲ ਹੋ ਗਏ। ਇਹ ਤਾਂ ਪਹਿਲਾਂ ਤੋਂ ਹੀ ਸਾਨੂੰ ਕਹਿੰਦੇ ਸੀ ਵੀ ਅਸੀਂ ਤੁਹਾਨੂੰ ਕੰਮ ਨਹੀਂ ਕਰਨ ਦੇਣਾ, ਵੀ ਅਸੀਂ ਤਾਂ ਤੁਹਾਡਾ ਕੈਂਸਲ ਕਰਵਾ ਕੇ ਅਸੀਂ ਆਪ ਖੁਦ ਟੈਂਡਰ ਲੈਣਾ ਵਾ।
ਸਰਕਾਰ ਨੇ ਦੀਆਂ ਪਾਲਿਸੀਆਂ ਮੁਤਾਬਕ ਹੀ ਸਾਨੂੰ ਟੈਂਡਰ ਮਿਲਿਆ, ਅਸੀਂ ਕੋਈ ਜ਼ਬਰਦਸਤੀ ਜਾਂ ਕਿਸੇ ਥਰੂ ਸਿਫਾਰਸ਼ ਨਾਲ ਟੈਂਡਰ ਨਹੀਂ ਲਿਆ ਤੇ ਇਹ ਸਾਡਾ ਟੈਂਡਰ ਕੈਂਸਲ ਕਰਵਾਉਣਾ ਚਾਹੁੰਦੇ ਆ। ਇਸੇ ਨੀਅਤ ਦੇ ਨਾਲ ਸਾਨੂੰ ਵੀ ਉੱਥੇ ਤੰਗ ਪਰੇਸ਼ਾਨ ਕਰਦੇ ਸੀ ਤੇ ਸਾਡੇ ਨਾਲ ਆ ਕੇ ਸਾਡੀ ਲੇਬਰ ਦੇ ਇਹਨਾਂ ਨੇ ਉੱਥੇ ਆ ਕੇ ਸੱਟਾਂ ਮਾਰੀਆਂ।
ਨਹੀਂ, ਇਹ ਆ ਵੀ ਜਦੋਂ ਸਾਡੇ ਮਹਿਕਮੇ ਦੇ ਵਿੱਚ ਮਾਣ ਦੀ ਗੱਲ ਹੁੰਦੀ ਆ ਵੀ ਸਜ਼ਾ ਕਰਾਈ ਹੋਵੇ, ਜਿੰਨੀ ਸਜ਼ਾਦਾਰ ਵੱਧ ਹੋਵੇ।
ਇੱਕ ਇਹਨਾਂ ਨੇ ਗੱਲ ਹੋਰ ਜਿਹੜਾ ਸਾਡੇ ਤੇ ਐਫ ਆਈ ਆਰ ਕਰਵਾਈ ਆ, ਉਹਦੇ ਵਿੱਚ ਕਿਹਾ ਵੀ ਅਸੀਂ ਮਨਪ੍ਰੀਤ ਸਿੰਘ ਠੇਕੇਦਾਰ ਤੋਂ ਬਾਈ ਲੱਖ ਰੁਪਈਆ ਜਿਹੜਾ ਉਹ ਪੁਰਾਣਾ ਲੈਣਾ ਵਾ।
ਹਾਂਜੀ, ਤੇ ਉਹ ਆ ਵੀ ਤੁਸੀਂ ਸਜ਼ਾ ਕਰਾਓਗੇ। ਨਹੀਂ ਨਹੀਂ, ਪਤਾ ਜੇ ਜਾਣਦੇ ਆ ਸਾਰੇ ਮੈਨੂੰ। ਇਸ ਹਾਂ,
ਕਿਹੜੇ ਸਾਲ ਦੇ ਵਿੱਚ ਇਹਨਾਂ ਕੰਮ ਕੀਤਾ ਸਾਡੇ ਨਾਲ, ਉਹ ਸਾਨੂੰ ਦੱਸਣ।
ਇੱਥੇ ਹੁਣ ਮੈਂ ਮੇਰਾ
ਨਾਲੇ ਇਹ ਤਾਂ ਠੇਕੇਦਾਰ ਆ, ਕੋਈ ਲੇਬਰ ਤਾਂ ਹੈ ਨਹੀਂ ਆ, ਇਹ ਠੇਕੇਦਾਰ ਆ, ਇਹ ਲੇਬਰ ਨਹੀਂ ਆ। ਜੇਕਰ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਇਹਨਾਂ ਤੋਂ ਕੰਮ ਕਰਵਾਇਆ, ਕੋਈ ਐਗਰੀਮੈਂਟ ਕੀਤਾ ਹੋਊਗਾ ਇਹਨਾਂ ਦੇ ਨਾਲ ਅਸੀਂ। ਜੇਕਰ ਇਹਨਾਂ ਕੋਲ ਐਗਰੀਮੈਂਟ ਹੈਗਾ ਤੇ ਸਬੂਤਾਂ ਸਮੇਤ ਸਾਡੇ ਸਾਹਮਣੇ ਲਿਆ ਕੇ ਰੱਖਣ ਕਿ ਅਸੀਂ ਆਹ ਐਗਰੀਮੈਂਟ ਕੀਤਾ ਸੀ, ਆਹ ਰੇਟ ਕੀਤਾ ਸੀਗਾ, ਇੰਨੀ ਤਰੀਕ ਤੋਂ ਲੈ ਕੇ ਇੰਨੀ ਤਰੀਕ ਤੱਕ ਆਹ ਆਹ ਗੋਦਾਮ ਦਾ ਅਸੀਂ ਕੰਮ ਦਿੱਤਾ ਸੀ, ਸਾਨੂੰ ਦੱਸਣ। ਜੇਕਰ ਇਹ ਪੰਜ ਦਿਨ ਦੇ ਵਿੱਚ ਨਹੀਂ ਕੋਈ ਪੇਸ਼ ਕਰ ਸਕਦੇ ਤੇ ਅਸੀਂ ਇਹਨਾਂ ਤੇ ਜਿਹੜਾ ਮਾਨਹਾਨੀ ਦਾ ਜਿਹੜਾ ਕੇਸ ਦਾਇਰ ਕਰਾਂਗੇ।
ਮਤਲਬ ਇਹ ਰੇੜਕਾ ਸਿਰਫ ਫਿਰ ਇਹ ਆ ਵੀ ਉਹਨਾਂ ਨੂੰ ਟੈਂਡਰ ਨਹੀਂ ਮਿਲਿਆ, ਤੁਹਾਨੂੰ ਮਿਲਿਆ, ਇਹੋ ਹੀ ਆ ਕਿ ਹੋਰ ਵੀ ਕੋਈ?
ਨਹੀਂ, ਇਹੀ ਰੇੜਕਾ ਵਾ। ਇਹ ਚਾਹੁੰਦੇ ਨੇ ਵੀ ਇਹਨਾਂ ਨੂੰ ਕੰਮ ਨਾ ਕਰਨ ਦਈਏ ਠੇਕੇਦਾਰ ਨੂੰ ਤੇ ਇਹਨਾਂ ਦਾ ਟੈਂਡਰ ਕੈਂਸਲ ਹੋ ਜੇ ਤੇ ਦੁਬਾਰਾ ਅਸੀਂ ਪਾ ਕੇ ਤੇ ਖੁਦ ਟੈਂਡਰ ਲੈਣਾ ਚਾਹੁੰਦੇ ਆ।
ਨਹੀਂ, ਇਹ ਆ ਵੀ ਜਦੋਂ ਸਾਡੇ ਮਹਿਕਮੇ ਦੇ ਵਿੱਚ ਮਾਣ ਦੀ ਗੱਲ ਹੁੰਦੀ ਆ ਵੀ ਸਜ਼ਾ ਕਰਾਈ ਹੋਵੇ, ਜਿੰਨੀ ਸਜ਼ਾਦਾਰ ਵੱਧ ਹੋਵੇ।
ਤੁਸੀਂ ਇਸ ਸੰਬੰਧੀ ਮਤਲਬ ਪੁਲਿਸ ਨੂੰ ਕੋਈ ਸ਼ਿਕਾਇਤ ਕੀਤੀ? ਉਹਨਾਂ ਨੇ ਕੀ ਮਤਲਬ ਕਿਹਾ?
ਹਾਂਜੀ, ਤੇ ਉਹ ਆ ਵੀ ਤੁਸੀਂ ਸਜ਼ਾ ਕਰਾਓਗੇ।
ਹਾਂ, ਪੁਲਿਸ ਨੂੰ ਸ਼ਿਕਾਇਤ ਕੀਤੀ ਦੁਬਾਰਾ ਜਦੋਂ ਚਲੋ ਸਾਡੇ ਜਿਹੜੇ ਬੰਦੇ ਐਡਮਿਟ ਸੀਗੇ ਉਸ ਟਾਈਮ ਵੀ ਅਸੀਂ ਸ਼ਿਕਾਇਤ ਕੀਤੀ।
ਨਹੀਂ ਨਹੀਂ, ਪਤਾ ਜੇ ਜਾਣਦੇ ਆ ਸਾਰੇ ਮੈਨੂੰ। ਇਸ ਹਾਂ,
ਦੁਬਾਰਾ ਜਿਹੜੇ ਪੁਲਿਸ ਨੇ ਉਹਨਾਂ ਤੇ ਜਿਹੜਾ ਜੁਰਮ ਦੇ ਵਿੱਚ ਵਾਧਾ ਕਰਕੇ ਐਫ ਆਈ ਆਰ ਉਹਨਾਂ ਦੇ ਉੱਤੇ ਕੱਟ ਦਿੱਤੀ ਹੈ ਤੇ ਹੁਣ ਜਿਹੜੀ ਵੀ ਪੁਲਿਸ ਜਿਹੜੀ ਆਪਣੀ ਜਿਹੜੀ ਕਾਰਵਾਈ ਕਰ ਰਹੀ ਹੈ।
ਇੱਥੇ ਹੁਣ ਮੈਂ ਮੇਰਾ
ਗ੍ਰਿਫਤਾਰੀ ਹੋਈ ਹੈ ਜੇ ਕਿ ਨਹੀਂ?
ਨਹੀਂ, ਹੱਲੇ ਤੱਕ ਗ੍ਰਿਫਤਾਰੀ ਨਹੀਂ ਹੋਈ। ਪੁਲਿਸ ਨੂੰ ਇਹੀ ਰਿਕੁਐਸਟ ਆ ਕਿ ਜਿਹੜੀ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ, ਮੇਨ ਦੋਸ਼ੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਐਸਐਸਪੀ ਤਰਨਤਾਰਨ ਨੂੰ ਕੋਈ ਅਪੀਲ ਕਰਨਾ ਚਾਹੋਗੇ ਵੀ ਮਤਲਬ ਕਿਸ ਤਰ੍ਹਾਂ?
ਐਸਐਸਪੀ ਸਾਹਿਬ ਨੂੰ ਵੀ ਇਹੀ ਅਪੀਲ ਆ ਵੀ ਜਿਹੜੇ ਦੋਸ਼ੀ ਆ ਇਹਦੇ ਵਿੱਚ, ਜਿਨ੍ਹਾਂ ਨੇ ਸੱਟਾਂ ਮਾਰੀਆਂ ਵਾ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਇਹ ਸਾਰਾ ਜਿਹੜਾ ਮੈਟਰ ਆ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਵੀ ਆ, ਕਿਉਂਕਿ ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਦਾ ਜਿਹੜਾ ਕੰਮ ਰੁਕਿਆ ਹੋਇਆ ਹੈ, ਜਿਹੜਾ ਪਿੰਡਾਂ ਦੇ ਵਿੱਚ ਵੀ ਕਣਕ ਜਾਂਦੀ ਆ ਗਰੀਬਾਂ ਵਾਸਤੇ, ਉਹਦਾ ਕਣਕ ਵੀ ਇਸੇ ਰੇੜਕੇ ਕਰਕੇ ਸਾਰਾ ਕੰਮ ਰੁਕਿਆ ਹੋਇਆ ਹੈ।
ਨਹੀਂ, ਇਹ ਆ ਵੀ ਜਦੋਂ ਸਾਡੇ ਮਹਿਕਮੇ ਦੇ ਵਿੱਚ ਮਾਣ ਦੀ ਗੱਲ ਹੁੰਦੀ ਆ ਵੀ ਸਜ਼ਾ ਕਰਾਈ ਹੋਵੇ, ਜਿੰਨੀ ਸਜ਼ਾਦਾਰ ਵੱਧ ਹੋਵੇ।
ਕੀ ਨਾਂ ਤੁਹਾਡਾ?
ਹਾਂਜੀ, ਤੇ ਉਹ ਆ ਵੀ
ਲਖਬੀਰ ਸਿੰਘ ਜੀ,
ਕਿੱਥੋਂ ਦੇ ਰਹਿਣ ਵਾਲੇ?
ਤੁਸੀਂ ਸਜ਼ਾ ਕਰਾਓਗੇ।
ਬਾਸਰ ਜੀ।
ਨਹੀਂ ਨਹੀਂ, ਪਤਾ ਜੇ ਜਾਣਦੇ ਆ ਸਾਰੇ ਮੈਨੂੰ।
ਕੀ ਗੱਲਬਾਤ ਹੋਈ?
ਗੱਲਬਾਤ ਹੋਈ ਭਾਜੀ, ਗੱਡੀਆਂ ਲੱਦਣ ਡਏ ਹਾਂ ਤੇ ਉਹ ਆਏ ਜਿਹੜੇ ਬੰਦੇ
ਇਸ ਹਾਂ, ਇੱਥੇ ਹੁਣ ਮੈਂ ਮੇਰਾ।
ਤੇ ਉਹ ਆ ਕੇ ਗਲ ਪੈ ਗਏ ਆ। ਉਹਨਾਂ ਮਾਰੇ ਤੋੜ ਕੇ ਫਿਰ ਜਿਹੜੇ ਉਹਨਾਂ ਕੋਲ ਹੈਗੇ ਦਾਤਰ ਦੂਤਰ, ਡਾਂਗ ਡੂੰਗ, ਉਹਨਾਂ ਝਗੜਾ ਹੋ ਗਿਆ ਸੀ।
ਹੂੰ। ਇਹ ਕਿੱਥੋਂ ਦੀ ਗੱਲਬਾਤ ਹੈ?
ਚੇਲਿਆਂ ਦੀ, ਚੇਲੇ ਮੋੜ ਦੀ।
ਗੋਦਾਮਾਂ ਦੀ?
ਹਾਂਜੀ, ਗੋਦਾਮਾਂ।
ਫਿਰ ਉਸ ਤੋਂ ਬਾਅਦ?
ਉਹ ਤੋਂ ਬਾਅਦ ਵਿੱਚ ਨੂੰ ਮੁੜ ਕੇ ਫਿਰ ਗੋਲੀ ਹਵਾ ਫੈਲ ਕੱਢੇ, ਹਵਾਈ ਫੈਲ, ਇਹਨਾਂ ਮੁੜ ਕੇ ਫਿਰ ਭੱਜ ਗਏ ਉਹ।
ਹਾਂ। ਅੱਛਾ, ਕੀ ਮੰਗ ਕਰਦੇ ਪੁਲਿਸ ਕੋਲੋਂ, ਕੀ ਮੰਗ ਕਰਦੇ?
ਅਸੀਂ ਤਾਂ ਇਨਸਾਫ ਮੰਗਣ ਡਏ ਜੀ ਭਾਜੀ।
ਜੀ ਵੀਰ ਜੀ, ਕੀ ਨਾਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਕੁਲਵਿੰਦਰ ਸਿੰਘ ਵਲਦਵਰਸਨ ਸਿੰਘ, ਪਿੰਡ ਭਿੱਖੀਵਿੰਡ।
ਕੀ ਮਤਲਬ ਮਸਲਾ ਸਾਰਾ ਤੁਹਾਡਾ ਜਿਹੜਾ ਉਹ ਉਦਣ ਗਦਾਮਾਂ 'ਚ ਹੋਇਆ, ਕੀ ਗੱਲ ਹੋਈ?
ਮਸਲਾ ਵੀਰ ਜੀ ਕੋਈ ਨਹੀਂ ਆ, ਮਸਲਾ ਇਹ ਤੋਂ ਪੈਸੇ ਲੈਣੇ ਪੀਲੇ ਸੀਜ਼ਨ ਦੇ ਬਾਈ ਦੇ।
ਨਹੀਂ, ਇਹ ਆ ਵੀ ਜਦੋਂ ਸਾਡੇ ਮਹਿਕਮੇ ਵਿੱਚ ਮਾਣ ਦੀ ਗੱਲ ਹੁੰਦੀ ਆ ਵੀ ਸਜ਼ਾ ਕਰਾਈ ਹੋਵੇ, ਜਿੰਨੀ ਸਜ਼ਾਦਾਰ ਵੱਧ ਹੋਵੇ।
ਇਹਨੂੰ ਆ ਪੈਸੇ ਦੇ ਦੇ, ਰਾਜ ਇੱਥੇ ਬਹਿ ਕੇ ਗੱਲਬਾਤ ਕਰ ਲਾ।
ਹਾਂਜੀ, ਤੇ ਉਹ ਆ ਵੀ ਤੁਸੀਂ ਸਜ਼ਾ ਕਰਾਓਗੇ?
ਇਹਨੇ ਨਹੀਂ ਆਇਆ। ਇਹ ਫੇਰ ਨਾ ਬਾਹਰੋਂ ਲੇਬਰ ਲਿਆ ਕੇ ਤੇ ਗੱਲਬਾਤ ਗੱਡੀਆਂ ਲਿਆਉਣ ਦਾ ਪਿਆ।
ਨਹੀਂ ਨਹੀਂ, ਪਤੇ ਜੇ ਜਾਣਦੇ ਆ ਸਾਰੇ ਮੈਨੂੰ।
ਅਸੀਂ ਇਹਨੂੰ ਡੱਕਣ ਗਏ ਆ ਪੰਜ ਚਾਰ ਜਣੇ ਤੇ ਇਹਨੇ ਵਾ ਕੱਢ ਕੇ ਗੋਲੀਆਂ ਚਲਾਉਂਦਾ ਪਿਆ ਪੈਰਾਂ ਦੇ।
ਹਾਂ, ਇੱਥੇ ਹੁਣ ਮੈਂ ਮੇਰਾ
ਉਹ ਕਹਿੰਦੇ ਆ ਵੀ ਸਰਕਾਰ ਵੱਲੋਂ ਮੈਨੂੰ ਟੈਂਡਰ ਮਿਲਿਆ ਵਾ ਤੇ ਮੈਂ ਆਪਦਾ ਕੰਮ ਜਿਹੜਾ ਉਹ ਆਪਣੇ ਤਰੀਕੇ ਦੇ ਨਾਲ।
ਵੇਖੋ ਜੀ, ਇਹ ਵੱਟ ਨਹੀਂ ਛੱਡਦੇ ਉਧਰੋਂ ਦੀ ਮਾੜੀ ਵੀ। ਅਸੀਂ ਜਦੋਂ ਘਰ ਰੋਟੀ ਬਾਈ ਉੱਨੀ ਸੌ ਉਨਾਸੀ ਤੋਂ ਕੰਮ ਕਰਦੇ ਆਏ ਹਾਂ। ਸਾਡੀ ਯੂਨੀਅਨ ਦਾ ਨਾਮ ਪਚਵੰਜਾ ਨੰਬਰ ਆ, ਜੇਕਰ ਯੂਨੀਅਨ ਹੈ। ਦੱਸੋ ਅਸੀਂ ਕਿੱਥੇ ਚੱਲ ਜਾਈਏ? ਦੱਸੋ, ਸਾਡਾ ਹੀ ਪਰਿਵਾਰ ਨਿੱਕਾ ਨਿੱਕਾ ਜੀ ਖਾਣ ਵਾਲਾ, ਅਸੀਂ ਘਰ ਛੱਡੇ ਕਿੱਥੇ ਚੱਲ ਜਾਈਏ ਦੱਸੋ?
ਜਿਹੜਾ ਬਾਈ ਲੱਖ ਦਾ ਤੁਸੀਂ ਕਹਿੰਦੇ ਜੇ ਵੀ ਅਸੀਂ ਲੈਣਾ, ਉਹਦੀ ਤੁਹਾਡੇ ਕੋਲ ਕੋਈ ਲਿਖਤ ਜਾਂ ਕੋਈ ਹੋਇਆ ਵਾ?
ਹੈਗੀ ਹੈਗੀ ਜੋ ਕੰਮ ਇਹਦੇ ਕੋਲ ਹੋਇਆ, ਇਹਨੂੰ ਆਧਾਰ ਕਾਰਡ ਵੀ ਦਿੱਤੇ, ਸਾਰਾ ਕੁਝ, ਨਾ ਇਹਨੇ ਫੰਡ ਚਾੜੀ, ਨਾ ਸਾਡੇ ਨਾਲ ਕੋਈ ਕੀਤਾ।
ਕਿਹੜੇ ਸੰਨ 'ਚ ਉਹ ਮਤਲਬ ਕੀਤਾ ਸੀ ਕੰਮ ਤੁਸੀਂ?
ਇਹ ਬਾਈ ਚ ਬਾਈ ਚ
ਬਾਈ। ਤੇ ਉਦੋਂ ਵੀ ਕੋਈ ਪੁਲਿਸ ਦਰਖਾਸਤ ਦਿੱਤੀ ਜਾਂ ਕੋਈ ਤੇ ਪੁਲਿਸ ਨੂੰ ਦਿੱਤੀ ਉਹਦੇ ਸੰਬੰਧ 'ਚ ਕੋਈ ਦਰਖਾਸਤ?
ਨਹੀਂ ਨਹੀਂ ਦਿੱਤੀ ਐਵੇਂ ਦਾ।
ਤੇ ਪੈ- ਉਹ ਉਹ ਮਤਲਬ ਆ ਹੁਣ ਚੌਵੀ ਚੱਲਣ ਦੇ ਆ ਤੇ ਦੋ ਸਾਲ ਫਿਰ ਡਿਲੇ ਕਿਉਂ ਕੀਤਾ ਤੁਸੀਂ?
ਦੋ ਸਾਲ ਅਸੀਂ ਰੌਲਾ ਪਾਉਂਦੇ ਰਹੇ ਹਾਂ, ਅਸੀਂ ਤੇ ਫੰਡ ਵੇਖੀ ਹੁਣ ਸਾਡੇ ਨਾਲ ਫੰਡ ਵੀ ਚੜੀ ਨੇ।
ਨਹੀਂ, ਇਹ ਆ ਵੀ ਜਦੋਂ ਸਾਡੇ ਮਹਿਕਮੇ ਵਿੱਚ ਮਾਣ ਦੀ ਗੱਲ ਹੁੰਦੀ ਆ ਵੀ ਸਜ਼ਾ ਕਰਾਈ ਹੋਵੇ, ਜਿੰਨੀ ਸਜ਼ਾਦਾਰ ਵੱਧ ਹੋਵੇ।
ਅਸੀਂ ਫੰਡ ਹੁਣ ਵੇਖੀ ਆ ਜੀ ਤੇ ਫੰਡ ਨਹੀਂ ਚੜੀ ਇਹਦੇ ਨਾਲ, ਫੰਡ ਚੜੀ ਨਹੀਂ ਤੇ ਫੇਰ ਹੀ ਰੌਲਾ ਪਾਇਆ ਵਾ ਜਦੋਂ ਫੰਡ ਨਹੀਂ ਚੜਾਈ, ਫੰਡ ਨਹੀਂ ਚੜਾਈ ਜਾਂ ਪੈਸੇ ਦੇ ਦਿਓ ਤੇ ਫਿਰ ਇਹ ਫਾਇਦਾ ਕਰਨਾ ਪਿਆ।
ਹਾਂਜੀ, ਤੇ ਉਹ ਆ ਵੀ ਤੁਸੀਂ ਸਜ਼ਾ ਕਰਾਓਗੇ? ਨਹੀਂ ਨਹੀਂ, ਪਤੇ ਜੇ ਜਾਣਦੇ ਆ ਸਾਰੇ ਮੈਨੂੰ।
ਸਾਡੇ ਤੇ ਗੱਲ ਕੋਈ ਨਹੀਂ ਆ, ਅਸੀਂ ਤੇ ਇਹਨੂੰ ਨਾ ਇਹਦੇ ਨਾਲ ਮਾੜਾ ਜਿਹਾ।
ਹਾਂ,
ਫਿਰ ਇਹਨੂੰ ਆਖਿਆ ਐਮਐਲਏ ਕੋਲ ਆ ਜਾਓ, ਬਈ ਕੇ ਕਰ ਲੈਂਦੇ ਆ, ਤੇ ਨਾ ਉੱਥੇ ਗਿਆ ਏ।
ਇੱਥੇ ਹੁਣ ਮੈਂ ਮੇਰਾ
ਉੱਥੇ ਐਮਐਲਏ ਕੋਲ ਵੀ ਨਹੀਂ ਗਿਆ ਬਈ ਕੇ ਗੱਲਬਾਤ ਕਰਨੀ ਸਾਰੀ।
ਉੱਧਰ ਉੱਥੇ ਜਿਹੜੀ ਗੋਲੀ ਚੱਲਦੀ ਹੈ, ਉਹ ਉਹ ਕਹਿੰਦੇ ਸਾਡੇ ਵੀ ਬੰਦੇ ਜ਼ਖਮੀ ਹੋਏ, ਇਹਨਾਂ ਨੇ ਸੱਟਾਂ ਲਾਈਆਂ ਤੇਜ਼ ਧਾਰ ਹਥਿਆਰਾਂ।
ਕੋਈ ਜੀ ਕਿਸੇ ਕੋਲ ਨਹੀਂ ਸੱਟ ਲੱਗੀ, ਨਾ ਕੋਈ ਲੱਗੀ, ਨਾ ਕੋਈ ਸੱਟ ਕਿਸੇ ਦੇ ਨਹੀਂ ਲੱਗੀ। ਸਾਡੇ ਬੰਦੇ ਦੇ ਪੈੜੀ ਗੋਲੀ ਵੱਜੀ ਥੋੜੀ, ਉਹ ਵੀ ਛੂਹ ਕੇ ਲੰਘ ਗਈ ਆ ਪੈਰ 'ਚ, ਤੇ ਸੱਟ ਨਹੀਂ ਕਿਸੇ ਦੇ ਵੀ ਲੱਗੀ।
ਕੀ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ?
ਵੇਖਾਂ ਅਸੀਂ ਤੇ ਇਹੋ ਜਿਹੀ ਮੰਗ ਕਰਦੇ ਆਂ ਵੀ ਗਰੀਬ ਆਦਮੀ ਅਸੀਂ, ਦੱਸੋ ਕਿੱਥੇ ਜਾਈਏ? ਸਾਡੀ ਰੋਟੀ ਰੋਜੀ ਅਸੀਂ ਤੇ ਇੱਥੇ ਕਰਨਾ ਵਾ। ਇਹ ਮੁੜ ਕੇ ਰੇਟ ਕਰਕੇ ਸਾਨੂੰ ਪੈਸੇ ਨਹੀਂ ਦਿੰਦੇ ਠੇਕੇਦਾਰ। ਦੱਸੋ ਅਸੀਂ ਭਗਵੰਤ ਮਾਨ ਗਾੜੀ ਵੀ ਬੇਨਤੀ ਕਰਦੇ ਆ ਵੀ ਬ- ਗਲੋਂ ਲਾਹ ਸਾਡੇ ਬਲਾ, ਸਾਨੂੰ ਗਰੀਬਾਂ ਨੂੰ ਸਿੱਧਾ ਕੰਮ ਦੋ, ਉਹਦਾ ਸਿੱਧੀ ਪੇਮੈਂਟ ਦਿਓ, ਘੱਟ ਹੀ ਦੇ ਦਿਓ ਸਾਨੂੰ ਦਸ ਪੈਸੇ ਤਾਂ ਵੀ ਚੰਗਾ ਵਾ।
ਨਹੀਂ, ਇਹ ਆ ਵੀ ਜਦੋਂ ਸਾਡੇ ਮਹਿਕਮੇ ਵਿੱਚ ਮਾਣ ਦੀ ਗੱਲ ਹੁੰਦੀ ਆ ਵੀ ਸਜ਼ਾ ਕਰਾਈ ਹੋਵੇ, ਜਿੰਨੀ ਸਜ਼ਾਦਾਰ ਵੱਧ ਹੋਵੇ।
ਜੀ ਸਰ, ਇੱਕ ਲੇਬਰ ਦਾ ਝਗੜਾ ਹੈਗਾ ਇੱਥੇ ਕੇਲਾ ਕਲਮ ਗੋਦਾਮਾਂ ਦੇ ਵਿੱਚ, ਕੀ ਇਹ ਮਸਲਾ ਸਾਹਮਣੇ ਆਇਆ ਸੀਗਾ ਪਹਿਲੋਂ ਤੇ ਹੁਣ ਕੀ ਉਹਦੇ ਵਿੱਚ ਵਾਧਾ ਕੀਤਾ ਗਿਆ?
ਹਾਂਜੀ, ਤੇ ਉਹ ਆ ਵੀ ਤੁਸੀਂ ਸਜ਼ਾ ਕਰਾਓਗੇ? ਨਹੀਂ ਨਹੀਂ, ਪਤੇ ਜੇ ਜਾਣਦੇ ਆ ਸਾਰੇ ਮੈਨੂੰ।
ਅਜੀ ਮਿਤੀ ਸੱਤ ਨੌ ਚੌਵੀ ਨੂੰ ਇਹ ਸਾਡੇ ਕੋਲ ਇਤਲਾਹ ਆਈ ਸੀ ਕਿ ਇੱਕ ਮਨਪ੍ਰੀਤ ਸਿੰਘ ਨੇ, ਜਿਹੜੇ ਕਿ ਅਹ, ਜਿਨ੍ਹਾਂ ਨੇ ਟੈਂਡਰ ਲਿਆ ਤੇ ਉਹ ਟੈਂਡਰ ਦੀ ਜਿਹੜੀ ਆ ਅਹ, ਕਣਕ ਦੀ ਲੋਡਿੰਗ ਵਾਸਤੇ ਇੱਥੇ ਚੇਲਾ ਗੋਦਾਮਾਂ ਦੇ ਵਿੱਚ ਆਏ ਸੀ।
ਇੱਥੇ ਹੁਣ ਮੈਂ ਮੇਰਾ।
ਦੂਜੀ ਲੇਬਰ ਨੇ ਇਤਰਾਜ਼ ਕੀਤਾ ਸੀ, ਇੱਥੇ ਇਹਨਾਂ ਦਾ ਝਗੜਾ ਹੋਇਆ ਤੇ ਮਨਪ੍ਰੀਤ ਸਿੰਘ ਨੇ ਜਿਹੜੇ ਆ ਪੰਜ ਹਵਾਈ ਫਾਇਰ ਕੀਤੇ ਸੀ ਆਪਣੇ ਲਾਇਸੈਂਸੀ ਵੈਪਨ ਨਾਲ। ਉਹਦੇ ਸੰਬੰਧ ਵਿੱਚ ਮੁਕੱਦਮਾ ਨੰਬਰ ਸਤਾਨਵੇਂ ਮਿਤੀ ਸੱਤ ਨੌ ਤੇਈ ਨੂੰ ਜਿਹੜਾ ਹਵਾਈ ਫਾਇਰ ਦਾ ਦਰਜ ਹੋ ਗਿਆ ਸੀ। ਉਸ ਤੋਂ ਬਾਅਦ ਜਿਹੜਾ ਸਾਡੇ ਕੋਲ ਮਿਤੀ ਅਹ, ਗਿਆਰਾਂ ਨੌ ਨੂੰ ਤੇ ਲਖਬੀਰ ਸਿੰਘ ਤੇ ਉਹਦਾ ਬੇਟਾ ਅਨਮੋਲ ਸਿੰਘ, ਉਹਨਾਂ ਨੂੰ ਅਹ ਜਿਹੜਾ ਡਾਕਟਰੀ ਰਿਪੋਰਟ ਮਸੂਲ ਹੋਈ ਸੀ, ਲਖਬੀਰ ਸਿੰਘ ਨੂੰ ਦੋ ਸੱਟਾਂ ਲੱਗੀਆਂ ਸਨ ਤੇ ਉਹਦੇ ਬੇਟੇ ਨੂੰ ਜਿਹੜੀ ਇੱਕ ਸੱਟ ਲੱਗੀ ਸੀ। ਉਹਨਾਂ ਦੀ ਲਖਬੀਰ ਸਿੰਘ ਦੀ ਸਟੇਟਮੈਂਟ ਤੇ ਕ੍ਰਾਸ ਵਰਸ਼ਨ ਦੇ ਵਿੱਚ ਐਫ I R ਜਿਹੜੀ ਦਰਜ ਕ੍ਰਾਸ ਕੀਤਾ ਗਿਆ ਸੀ ਰਾਹੀਂ ਡੀ ਡੀ ਆਰ ਨੰਬਰ ਬੱਤੀ ਮਿਤੀ ਗਿਆਰਾਂ ਨੌ ਚੌਵੀ ਦੇ ਨਾਲ।
ਨਹੀਂ, ਇਹ ਵੀ ਜਦੋਂ ਸਾਡੇ ਮਹਿਕਮੇ ਦੇ ਵਿੱਚ ਮਾਣ ਦੀ ਗੱਲ ਹੁੰਦੀ ਆ ਵੀ ਸਜ਼ਾ ਕਰਾਈ ਹੋਵੇ, ਜਿੰਨੀ ਸਜ਼ਾਦਾਰ ਵੱਧ ਹੋਵੇ। ਹਾਂਜੀ, ਤੇ ਉਹ ਆ ਵੀ ਤੁਸੀਂ ਸਜ਼ਾ ਕਰਾਓਗੇ। ਨਹੀਂ ਨਹੀਂ, ਪਤੇ ਜੇ ਜਾਣਦੇ ਆ ਸਾਰੇ ਮੈਨੂੰ।
ਉਹਦੇ ਵਿੱਚ ਮਿਤੀ ਬਾਰਾਂ ਨੌ ਚੌਵੀ ਨੂੰ ਸਾਡੇ ਕੋਲ ਜਿਹੜੀਆਂ ਐਕਸ-ਰੇ ਰਿਪੋਰਟਾਂ ਮਸੂਲ ਹੋਈਆਂ, ਉਹਨਾਂ ਦੇ ਵਿੱਚ ਜਿਹੜਾ ਪਹਿਲਾਂ ਅੰਡਰ ਸੈਕਸ਼ਨ ਇੱਕ ਸੌ ਸਤਾਰਾਂ ਜਿਮਨ ਇੱਕ, ਇੱਕ ਸੌ ਅਠਾਰਾਂ ਜਿਮਨ ਇੱਕ, ਅੰਡਰ ਸੈਕਸ਼ਨ ਇੱਕ ਸੌ ਇਕਾਨਵੇਂ ਜਿਮਨ ਤਿੰਨ ਅਤੇ ਇੱਕ ਸੌ ਨੱਬੇ ਬੀਐਨਐਸ ਦਾ ਦਰਜ ਕੀਤਾ ਸੀ।
ਇਹ ਸ- ਹਾਂ, ਇੱਥੇ ਹੁਣ ਮੈਂ ਮੇਰਾ
ਜਿਹੜੀ ਐਕਸਰੇ ਰਿਪੋਰਟ ਦੇ ਵਿੱਚ ਇਹ ਸੱਟਾਂ ਡਾਕਟਰ ਸਾਹਿਬ ਨੇ ਲਖਵੀਰ ਸਿੰਘ ਦੀਆਂ ਦੋਵੇਂ ਸੱਟਾਂ ਜਿਹੜੀਆਂ ਅੰਡਰ ਐਕਸਰੇ ਰੱਖੀਆਂ ਸਨ, ਉਹਨਾਂ ਨੂੰ ਗਰੀਵੈਂਸ ਦੇ ਦਿੱਤਾ। ਉਹਦੇ ਤੇ ਹੁਣ ਜਿਹੜਾ ਆ ਵਾਧਾ ਜੁਰਮ ਜਿਹੜਾ ਕਰ ਦਿੱਤਾ ਆ ਇੱਕ ਸੌ ਸਤਾਰਾਂ ਜਿਮਨ ਦੋ ਤੇ ਇੱਕ ਸੌ ਅਠਾਰਾਂ ਜਿਮਨ ਦੋ ਦਾ।
ਉਹ 'ਚ ਗ੍ਰਿਫਤਾਰੀ ਵੀ ਹੋਈ ਸਰ?
ਗ੍ਰਿਫਤਾਰੀ ਅਜੇ ਨਹੀਂ ਹੋਈ, ਰੇਡ ਕੀਤੇ ਜਾ ਰਹੇ ਆ। ਜਦੋਂ ਗ੍ਰਿਫਤਾਰੀ ਹੋਈ ਤੇ ਫਿਰ ਦੱਸਾਂਗੇ ਤੁਹਾਨੂੰ ਜੀ।
ਇਹਦੇ ਵਿੱਚ ਪਹਿਲੀ ਤੇ ਕੋਈ ਸਾਡੇ ਸਾਹਮਣੇ ਆਈ ਹੈ?
ਹਾਂਜੀ।
ਪਹਿਲੀ ਤੇ ਜਿਹੜੀ ਸੀ ਜਿਨ੍ਹਾਂ ਦਾ ਸੱਤ ਨੂੰ ਪਰਚਾ ਆਇਆ, ਉਹਦੇ ਵਿੱਚ ਕੋਈ ਬੰਦਾ ਜ਼ਖਮੀ ਹੋਇਆ ਸੀ?
ਅਹ ਜਿਹੜੀ ਉਹਨਾਂ ਜਿਹੜੀ ਆਪਣੇ ਬਾਹਰੋਂ ਲੇਬਰ ਲਿਆਂਦੀ ਸੀ ਨਾ, ਜਿਹੜੀ ਮਨਪ੍ਰੀਤ ਸਿੰਘ ਨੇ ਲੋਡਿੰਗ ਕਰਾਉਣ ਵਾਸਤੇ, ਉਹ ਉਹਨਾਂ ਦੇ ਦੋ ਬੰਦੇ ਜ਼ਖਮੀ ਹੋਏ ਆ, ਉਹਨਾਂ ਦੇ ਬਿਆਨ ਤੇ ਕ੍ਰਾਸ ਹੋਇਆ।
ਨਹੀਂ, ਇਹ ਵੀ ਜਦੋਂ ਸਾਡੇ ਮਹਿਕਮੇ ਦੇ ਵਿੱਚ ਮਾਣ ਦੀ ਗੱਲ ਹੁੰਦੀ ਆ ਵੀ ਸਜ਼ਾ ਕਰਾਈ ਹੋਵੇ, ਜਿੰਨੀ ਸਜ਼ਾਦਾਰ ਵੱਧ ਹੋਵੇ। ਹਾਂਜੀ, ਤੇ ਉਹ ਆ ਵੀ ਤੁਸੀਂ ਸਜ਼ਾ ਕਰਾਓਗੇ।
ਬਸ ਦੋ ਹੀ ਬੰਦੇ
ਨਹੀਂ ਨਹੀਂ, ਪਤੇ
ਹਾਂ
ਜ਼ਖਮੀ ਸੀ ਘਰੇ?
ਜੇ ਜਾਣਦੇ ਆ ਸਾਰੇ ਮੈਨੂੰ।
ਹਾਂਜੀ, ਦੋ ਬੰਦੇ ਜ਼ਖਮੀ ਹੋਏ ਜੀ ਤੇ ਪੰਜਾਂ ਬੰਦਿਆਂ ਦੇ ਐਫ ਆਈ ਆਰ ਦਰਜ ਹੈ ਜੀ।
ਇਹ ਸ- ਹਾਂ।
ਹਾਂਜੀ।